ਸਵੇਰ ਤੋਂ ਵਿਖਾ ਰਹੇ ਹਾਂ ਜਿਹੜੇ ਕਿ ਦਲਿਤ ਸਮਾਜ ਵੱਲੋਂ ਰੋਸ ਪ੍ਰਦਰਸ਼ਨ ਪੂਰੇ ਪੰਜਾਬ ਭਰ ਵਿੱਚ ਕੀਤਾ ਜਾ ਰਿਹਾ ਹੈ, ਕਿਉਂਕਿ ਬਹੁਤ ਵੱਡੀਆਂ ਗੱਲਾਂ ਆ ਰਹੀਆਂ ਸੀ ਕਿ ਜਨਰਲ ਸਮਾਜ ਇਸ ਨੂੰ ਵਿਰੋਧ ਕਰ ਰਿਹਾ ਸੀ। ਪਹਿਲਾਂ ਤੁਹਾਨੂੰ ਮੁਸਲਮ ਸਮਾਜ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਕਿਹਾ ਕਿ ਅਸੀਂ ਸੰਪੂਰਨ ਸਮਰਥਨ ਅੱਜ ਦੇ ਰੋਸ ਪ੍ਰਦਰਸ਼ਨ ਵਿੱਚ ਦਿੱਤਾ ਹੈ। ਸੋ ਕੱਲ੍ਹ ਤੋਂ ਇੱਕ ਅਫਵਾਹਾਂ ਵੀ ਸੀ ਤੇ ਕੁਝ ਜਥੇਬੰਦੀਆਂ ਵੱਲੋਂ ਇਹ ਗੱਲ ਵੀ ਕਹੀ ਗਈ ਸੀ ਕਿ ਸੁਪਰੀਮ ਕੋਰਟ ਦੇ ਜਿਹੜੇ ਫੈਸਲੇ ਦਾ ਧੰਨਵਾਦ ਰੈਲੀ ਉਹ ਕੱਢੀ ਜਾਣੀ ਜਨਰਲ ਸਮਾਜ ਵੱਲੋਂ। ਸੋ ਉਸ ਦੀ ਪ੍ਰਤੀਕਿਰਿਆ ਵੀ ਅਸੀਂ ਲੈਂਦੇ ਹਾਂ ਤੇ ਤੁਹਾਨੂੰ ਦੱਸਦੇ ਨੇ ਕਿ ਹੁਣ ਸਾਡੇ ਨਾਲ ਸੁਖਦੇਵ ਸਿੰਘ ਜੀ ਫਗਵਾੜਾ ਤੋਂ ਖਾਲਸਾ ਜੀ ਸਾਡੇ ਨਾਲ ਮੌਜੂਦ ਆ, ਕਿਉਂਕਿ ਇਹਨਾਂ ਨੇ ਵੀ ਜਿਹੜਾ ਕਿ ਅੱਜ ਸੰਪੂਰਨ ਜਿਹੜਾ ਕਿ ਸਮਰਥਨ ਦਿੱਤਾ ਹੈਗਾ ਆ ਦਲਿਤ ਸਮਾਜ ਨੂੰ। ਜੀ ਭਾਜੀ, ਅੱਜ ਤੁਸੀਂ ਦਲਿਤ ਸਮਾਜ ਨੂੰ ਪੂਰਾ ਸਮਰਥਨ ਦੇ ਰਹੇ ਹੋ, ਕਿਉਂਕਿ ਇੱਕ ਤਾਂ ਤੁਸੀਂ ਸਿੱਖ ਸਮਾਜ ਤੋਂ, ਦੂਸਰਾ ਜਨਰਲ ਸਮਾਜ ਤੋਂ ਵੀ ਹੋ, ਇਸ ਬਾਰੇ ਕੀ ਪ੍ਰਤੀਕਿਰਿਆ ਤੁਹਾਡੀ?
ਦੇਖੋ, ਇਹ ਅਸੀਂ ਪਹਿਲੇ ਤਾਂ ਜੇ ਜਿਹੜਾ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਦਾ ਫਾਲੋਅਰ ਦਿਖਦਾ, ਚਾਹੇ ਉਹ ਸਿੱਖ ਆ ਜਾਂ ਕਿਸੇ ਵੀ ਧਰਮ ਦਾ, ਗੁਰੂ ਨਾਨਕ ਸਾਹਿਬ ਦੇ ਫਾਲੋਅਰ ਕਈ ਧਰਮਾਂ 'ਚ ਨੇ, ਤਾਂ ਉਹ ਪਹਿਲੀ ਗੱਲ ਤਾਂ ਇਹਨਾਂ ਵਰਗਾਂ ਨੂੰ ਡਿਨਾਈ ਕਰਦਾ ਵੀ ਆ ਇੱਕ ਦਲਿਤ ਵਰਗ ਆ, ਇੱਕ ਆ ਜਨਰਲ ਸਮਾਜ ਆ। ਜਦੋਂ ਅਸੀਂ ਖੁਦ ਨੂੰ ਜਨਰਲ ਕਹਿ ਰਹੇ ਹਾਂ, ਇਹਦਾ ਮਤਲਬ ਅਸੀਂ ਸਧਾਰਨ ਆ, ਇਹਦਾ ਮਤਲਬ ਕੋਈ ਦੂਸਰਾ ਵਰਗ ਵੀ ਹੈਗਾ ਜਿਹੜਾ ਅਸਧਾਰਨ ਹੈ, ਹਨਾ? ਤਾਂ ਅਸੀਂ ਸਮਾਜ ਨੂੰ ਦੋ ਵਰਗਾਂ 'ਚ ਪਹਿਲਾਂ ਹੀ ਵੰਡ ਦਿੱਤਾ, ਤਾਂ ਅਸੀਂ ਪਹਿਲਾਂ ਤਾਂ ਉਹਨੂੰ ਹੀ ਡਿਨਾਈ ਕਰਦੇ ਹਾਂ, ਠੀਕ ਆ। ਇਹ ਮਸਲਾ ਹੈਗਾ ਵੀ ਆਰਥਿਕ ਤੌਰ ਤੇ ਕੁਝ ਵਰਗ ਜਿਹੜਾ ਆ ਉਹ ਪਛੜ ਗਿਆ, ਉਹ ਆਪਣੇ ਆਪ ਨਹੀਂ ਪਿਛੜਿਆ, ਨਾ ਕਿ ਇਹਦੇ 'ਚ ਕਾਬਲੀਅਤ ਦੀ ਘਾਟ ਸੀ, ਉਹਦੇ ਉੱਤੇ ਇੱਕ ਜਾਤ ਦਾ ਲੇਬਲ ਲਾ ਕੇ ਇੱਕ ਖਾਸ ਵਰਗ ਵੱਲੋਂ ਆਪਣੇ ਆਪ ਨੂੰ ਸੁਪਰੀਮ ਦੱਸ ਕੇ ਤੇ ਉਹਨੂੰ ਸਭ ਤੋਂ ਨੀਚ ਦੱਸ ਕੇ ਸਮਾਜ ਤੋਂ ਕਈ ਸੌ ਸਾਲ ਪਿੱਛੇ ਸੁੱਟ ਦਿੱਤਾ ਗਿਆ। ਹੁਣ ਜਦੋਂ ਅਸੀਂ ਪੜ੍ਹ ਲਿਖ ਗਏ ਹਾਂ, ਲੋਕਤੰਤਰ ਆ ਗਿਆ, ਅਸੀਂ ਕਿਉਂ ਨਹੀਂ ਉਹ ਸਮਾਂ ਨੂੰ ਵਿਚਾਰੀਏ? ਅਸੀਂ ਸਤੀ ਪ੍ਰਥਾ ਬੰਦ ਕਰ ਦਿੱਤੀ, ਹੋਰ ਇਹੋ ਜਿਹੀਆਂ ਬਹੁਤ ਸਾਰੀਆਂ ਪ੍ਰਥਾਵਾਂ ਸੀਗੀਆਂ ਜਿਹੜੀਆਂ ਅਸੀਂ ਬੰਦ ਕਰ ਦਿੱਤੀਆਂ, ਜਿਹੜੀਆਂ ਸਾਨੂੰ ਲੱਗਦੀਆਂ ਸੀ ਧਰਮ ਦੇ ਨਾਂ ਤੇ ਉਹ ਜਿਹੜਾ ਆ ਉਹ ਇਨਸਾਨ ਨੂੰ ਇਨਸਾਨ ਨਾ ਸਮਝ ਕੇ ਜਾਨਵਰਾਂ ਵਰਗਾ ਸਲੂਕ ਹੋਇਆ। ਤੇ ਆਹ ਪ੍ਰਥਾ ਨੂੰ ਅਸੀਂ ਕਦੋਂ ਖਤਮ ਕਰਾਂਗੇ? ਇਹਨੂੰ ਹਾਲੇ ਵੀ ਅਸੀਂ ਜਸਟੀਫਾਈ ਕਰ ਰਹੇ ਹਾਂ। ਕਿਉਂ ਨਹੀਂ ਮੰਨਦੇ ਕਿ ਜੇ ਅਸੀਂ ਪਿਛਲੇ 50 ਸਾਲ ਤੋਂ ਉੱਤੋਂ ਉਹਨਾਂ ਨੂੰ ਅਸੀਂ ਆਪਣੇ ਨਾਲ ਬਰਾਬਰ ਨਹੀਂ ਖੜੇ ਕਰ ਪਾਏ ਤੇ ਸਾਡਾ ਕਸੂਰ ਹੈ? ਤੇ ਅੱਜ ਜੇ ਉਹ ਕਈ ਸੌ ਸਾਲਾਂ ਤੋਂ ਜਿਨ੍ਹਾਂ ਨੂੰ ਜਾਤ ਦਾ ਲੇਬਲ ਲਾ ਕੇ ਪਿੱਛੇ ਸਿੱਟ ਦਿੱਤਾ ਗਿਆ ਸੀ, ਉਹਨਾਂ ਨੂੰ ਲੋਕਤੰਤਰ 'ਚ ਸੰਵਿਧਾਨ ਦੇ ਵਿੱਚ ਕੋਈ ਸੁਵਿਧਾ ਮਿਲੀ ਹੈ ਤਾਂ ਕਿ ਉਹ ਬਰਾਬਰ ਆ ਕੇ ਖੜੇ ਹੋ ਸਕਣ, ਤਾਂ ਸਾਨੂੰ ਇਤਰਾਜ਼ ਕੀ ਹੈ? ਇਹ ਜਨਰਲ ਸਮਾਜ ਦੇ ਨਾਂ ਤੇ ਇੱਕ ਗੱਲ ਕਹੀ ਗਈ ਵੀ ਅਰੋਸਿਟੀ ਐਕਟ ਜਿਹੜਾ ਆ ਉਹਦੀ ਦੁਰਵਰਤੋਂ ਹੁੰਦੀ ਹੈ। ਦੁਰਵਰਤੋਂ ਤੇ ਸਭ ਤੋਂ ਜ਼ਿਆਦਾ ਇਸ ਦੇਸ਼ ਦੇ ਵਿੱਚ ਹੁੰਦੀ ਹੈ ਤਾਂ ਦਾਜ ਦੇ ਕਾਨੂੰਨ ਦੀ ਹੁੰਦੀ ਹੈ। ਸਡੀਸ਼ਨ ਲਾਅ ਜਿਹੜਾ ਅੰਗਰੇਜ਼ਾਂ ਦੇ ਸਮੇਂ ਦਾ ਬਸਤੀਵਾਦੀ ਕਾਨੂੰਨ 124 ਏ ਦਾ, ਜਿਹਦਾ ਸਭ ਤੋਂ ਜ਼ਿਆਦਾ ਮਿਸਯੂਜ਼ ਜਿਹੜੇ ਸੱਤਾਧਾਰੀ ਆਪਣੇ ਵਿਰੋਧੀਆਂ ਨੂੰ ਦਬਾਉਣ ਲਈ ਕਰਦੇ, ਬਗਾਵਤ ਨੂੰ ਦਬਾਉਣ ਲਈ ਕੀਤਾ ਜਾਂਦਾ, ਜਿਹੜੀ ਜੈਨੂਅਨ ਬਗਾਵਤ ਹੁੰਦੀ ਹੈ, ਠੀਕ ਹੈ। ਤਾਂ ਕਾਨੂੰਨ ਦੀ ਦੁਰਵਰਤੋਂ ਤਾਂ ਹੋਰ ਵੀ ਕਈ ਕਾਨੂੰਨਾਂ ਦੀ ਹੋ ਰਹੀ ਹੈ।
ਤੇ ਕੱਲ ਗੁਰਦੁਆਰਾ ਸਾਹਿਬ ਵਿੱਚ ਮੀਟਿੰਗਾਂ ਹੋਈਆਂ ਜਨਰਲ ਸਮਾਜ ਵੱਲੋਂ ਵੀ ਅਸੀਂ ਦਲਿਤ ਸਮਾਜ ਦੇ ਵਿਰੋਧ ਵਿੱਚ ਹਾਂ ਤੇ ਜਿਹੜਾ ਕਿ ਸੁਪਰੀਮ ਕੋਰਟ ਦਾ ਫੈਸਲਾ ਉਹਦੇ ਵਿੱਚ ਧੰਨਵਾਦ ਰੈਲੀ ਕਰਨੀ ਆ, ਉਸ ਬਾਰੇ ਤੁਸੀਂ ਕੀ ਸੋਚਦੇ ਹੋ?
ਮੈਨੂੰ ਲੱਗਦਾ ਇਹ ਡੂੰਘੀ ਸਾਜ਼ਿਸ਼ ਹੈ, ਕਿਉਂਕਿ ਤੁਸੀਂ ਕੱਲ ਜਿਹੜੀ ਗੁਰਦੁਆਰੇ ਮੀਟਿੰਗ ਹੋਈ ਉਹਦੇ 'ਚ ਦੇਖਿਆ ਹੋਣਾ, ਉਹਦੇ 'ਚ ਕਿੰਨੇ ਕੁ ਸਿੱਖ ਸੀਗੇ? 2, 3, 4, ਹੱਦ ਤੋਂ ਜ਼ਿਆਦਾ, ਇਸ ਤੋਂ ਜ਼ਿਆਦਾ ਨਹੀਂ। ਉਹ ਵੀ ਬਹੁਤੇ ਉਹ ਹੁੰਦੇ ਜਿਹੜੇ ਕਿਸੇ ਨਾ ਕਿਸੇ ਮੂੰਹ ਲਿਹਾਜ਼ੇ ਨਾਲ ਬੱਝੇ ਹੁੰਦੇ ਆ ਜਾਂ ਜਿਨ੍ਹਾਂ ਨੂੰ ਮਸਲੇ ਦੀ ਪੂਰੀ ਸਮਝ ਹੀ ਨਹੀਂ ਹੁੰਦੀ। ਤਾਂ ਮੈਨੂੰ ਇਹ ਲੱਗਦਾ ਵੀ ਬਹੁਤਾਤ ਗਿਣਤੀ ਜਿਹੜੀ ਉਹਨਾਂ ਦੇ ਵਿੱਚ ਹਿੰਦੂ ਬ੍ਰਾਹਮਣਾਂ ਦੀ ਸੀਗੀ, ਉਹਨਾਂ ਨੇ ਜਾਣ ਬੁੱਝ ਕੇ ਗੁਰਦੁਆਰਾ ਚੁਣਿਆ, ਕਿਉਂਕਿ ਆਦੀ ਨੇ ਕਦੀ ਵੀ ਜਦੋਂ ਦੋ ਦੁਸ਼ਮਣਾਂ ਦੀ ਇਹਨਾਂ ਨੇ ਲੜਨਾ ਹੋਵੇ ਤਾਂ ਸਿੱਧੇ ਤੌਰ ਤੇ ਲੜਨ ਦੀ ਬਜਾਏ ਉਹਨਾਂ ਨੂੰ ਆਪਸ 'ਚ ਲੜਾਉਂਦੇ ਨੇ। ਤਾਂ ਇਹ ਜਾਣ ਬੁੱਝ ਕੇ ਗੁਰਦੁਆਰੇ ਦੀ ਵਰਤੋਂ ਕੀਤੀ ਕਿ ਗੁਰਦੁਆਰਾ ਕਮੇਟੀ ਨਾਲ ਵੀ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਸੀ ਵੀ ਅਸੀਂ ਮੀਟਿੰਗ ਕਰਨੀ ਆ, ਆ ਕੇ ਉੱਥੇ ਬੈਠ ਗਏ। ਤਾਂ ਮੇਰਾ ਬੜੀ ਸਿੱਧੇ ਤੌਰ ਤੇ ਚੇਤਾਵਨੀ ਹੈ ਕਿ ਗੁਰਦੁਆਰੇ ਜਿਹੜੇ ਆ ਗੁਰੂ ਨਾਨਕ ਸਾਹਿਬ ਦੀ ਸੋਚ ਦਾ ਸੰਦੇਸ਼ ਦੇਣ ਲਈ ਨੇ, ਨਾ ਕਿ ਤੁਸੀਂ ਗੁਰੂ ਨਾਨਕ ਸਾਹਿਬ ਦੀ ਸੋਚ ਦੇ ਉਲਟ ਗੁਰਦੁਆਰਿਆਂ ਨੂੰ ਵਰਤੋਗੇ ਤਾਂ ਸਿੱਧੇ ਤੌਰ ਤੇ ਗੁਰੂ ਨਾਨਕ ਸਾਹਿਬ ਦੇ ਉਹਨਾਂ ਨੂੰ ਪਿੱਠ ਦਿਖਾਉਣ ਵਾਲੀ ਗੱਲ ਹੋਏਗੀ, ਤਾਂ ਤੁਸੀਂ ਸਿੱਧੇ ਤੌਰ ਤੇ ਜਿਹੜਾ ਉਹ ਸਿੱਖ ਕੌਮ ਨੂੰ ਚੈਲੰਜ ਕਰ ਰਹੇ ਹੋ। ਤਾਂ ਕਿਸੇ ਜਨਰਲ ਸਮਾਜ ਦੇ ਨਾਂ ਤੇ, ਕਿਸੇ ਸਮਾਜ ਦੇ ਨਾਂ ਤੇ ਅਸੀਂ ਦੋ, ਦੇਖੋ ਗੁਰੂ ਨਾਨਕ ਸਾਹਿਬ ਨੇ ਆ ਕੇ ਜਾਤ ਪਾਤ ਖਤਮ ਕੀਤੀ ਆ, ਵਰਗਾਂ ਨੂੰ ਡਿਨਾਈ ਕੀਤਾ, ਅਸੀਂ ਉਹਨਾਂ ਦੇ ਗੁਰਦੁਆਰਿਆਂ ਦੇ ਵਿੱਚ ਬੈਠ ਕੇ ਹੀ ਵਰਗਾਂ ਨੂੰ ਮਾਨਤਾ ਦੇਈ ਜਾ ਰਹੇ ਹਾਂ ਵੀ ਅਸੀਂ ਜਨਰਲ ਸਮਾਜ ਆ, ਫਲਾਣਾ ਦਲਿਤ ਵਰਗ ਆ, ਅਸੀਂ ਉਹਨਾਂ ਦੇ ਖਿਲਾਫ ਆ। ਤੇ ਜਿਹੜੀ ਨਫ਼ਰਤ ਨੂੰ ਗੁਰੂ ਨਾਨਕ ਸਾਹਿਬ ਨੇ ਖਤਮ ਕੀਤਾ, ਕਿੱਡੇ ਅਫਸੋਸ ਦੀ ਗੱਲ ਹੈ ਕਿ ਉਹਨਾਂ ਦੇ ਬਣਾਏ ਹੋਏ ਗੁਰਦੁਆਰਿਆਂ ਦੇ ਵਿੱਚ ਹੀ ਇਹ ਲੋਕ ਸਾਜ਼ਿਸ਼ ਤਹਿਤ, ਮੈਂ ਨਹੀਂ ਕਹਿੰਦਾ ਵੀ ਇਹਦੇ 'ਚ ਕੋਈ ਗੁਰਦੁਆਰਾ ਕਮੇਟੀ ਜਾਂ ਸਿੱਖਾਂ ਦਾ ਕੋਈ ਰੋਲ ਹੋਊਗਾ, ਉਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਵੀ ਕਿਸ ਸੰਬੰਧ ਦੇ ਵਿੱਚ ਮੀਟਿੰਗ ਆ, ਜਾ ਕੇ ਫਟਾਫਟ ਗੁਰਦੁਆਰੇ 'ਚ ਮੀਟਿੰਗ ਕਰਕੇ ਤੇ ਪ੍ਰੈਸ 'ਚ ਦੇ ਦਿੱਤੀ ਗਈ। ਤਾਂ ਇਹ ਇੱਕ ਸਾਜ਼ਿਸ਼ ਹੈ, ਮੈਨੂੰ ਲੱਗਦਾ ਵੀ ਇਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੀਆਂ ਇੰਸਟਰਕਸ਼ਨ ਪਿੱਛੋਂ ਆਉਂਦੀਆਂ ਉਹ ਫੋਲੋ ਕੀਤੀਆਂ ਗਈਆਂ।
ਇਹ ਸਨ ਸੁਖਦੇਵ ਸਿੰਘ ਖਾਲਸਾ, ਜਿਨ੍ਹਾਂ ਨੇ ਬੜੇ ਹੀ ਡੂੰਘੇ ਤਰੀਕੇ ਨਾਲ ਦੱਸ ਦਿੱਤਾ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਾਤਾਂ ਪਾਤਾਂ ਦੂਰ ਕਰਤਾ ਤੇ ਇਸ ਲਈ ਸਿੱਖ ਸਮਾਜ ਵੱਲੋਂ ਇਹਨੂੰ ਕੋਈ ਜਿਹੜਾ ਕਿ ਜੇਕਰ ਫੇਰ ਵੀ ਦਲਿਤ ਸਮਾਜ ਦੇ ਮੁੱਦੇ ਲੜਦੇ ਤਾਂ ਉਸ ਦੇ ਉਲਟ ਹਨ। ਤੇ ਇਹਨਾਂ ਵੱਲੋਂ ਖੁੱਲ੍ਹਾ ਚੈਲੰਜ ਵੀ ਕੀਤਾ ਗਿਆ ਕਿ ਜੇਕਰ ਗੁਰਦੁਆਰਾ ਸਾਹਿਬਾਨ ਦੀ ਵਰਤੋਂ ਕਰਨੀ ਆ ਤੇ ਗੁਰੂ ਮਹਾਰਾਜ ਦੇ ਦਿੱਤੇ ਆਦੇਸ਼ ਆ ਉਹਨਾਂ ਦੇ ਤਹਿਤ ਹੀ ਕੀਤੀ ਜਾਵੇ, ਤੇ ਇਹਨਾਂ ਨੇ ਪੂਰਾ ਆਪਣਾ ਜਿਹੜਾ ਕਿ ਸੰਪੂਰਨ ਸਮਰਥਨ ਵੀ ਦਲਿਤ ਸਮਾਜ ਨੂੰ ਦਿੱਤਾ ਹੈ।